ਜਿੱਥੋਂ ਤੱਕ ਮੇਰਾ ਸਵਾਲ ਆ, ਬਾਲੇ ਚੱਕ ਨੇ ਅੱਗੇ ਵੀ ਮੇਰੇ ਤੇ ਬਹੁਤ ਮਿਹਰ ਭਰਿਆ ਹੱਥ ਰੱਖਿਆ। ਜਦੋਂ ਜਦੋਂ ਮੈਂ ਇਲੈਕਸ਼ਨਾਂ ਲੜਿਆ, ਭਾਵੇਂ ਉਹ ਦੋ ਹਜ਼ਾਰ ਦੋ ਦਾ ਇਲੈਕਸ਼ਨ ਸੀ, ਸਤਾਰਾਂ ਦਾ ਇਲੈਕਸ਼ਨ ਸੀ, ਬਾਰਾਂ ਦਾ ਇਲੈਕਸ਼ਨ ਸੀ, ਇਹ ਜਿੰਨੀਆਂ ਇਲੈਕਸ਼ਨਾਂ ਹੋਈਆਂ ਤੁਹਾਡੇ ਵੱਲੋਂ ਕੋਈ ਕਸਰ ਨਹੀਂ ਰਹੀ। ਠੀਕ ਆ, ਤੁਸੀਂ ਜਿੱਤਾਂ ਵੀ ਬੜੀਆਂ ਵੱਡੀਆਂ ਪ੍ਰਾਪਤ ਕਰਾਈਆਂ ਔਰ ਵਿਧਾਨ ਸਭਾ ਦੀਆਂ ਪੌੜੀਆਂ ਤਿੰਨ ਵਾਰੀ ਤੁਸੀਂ ਚੜਾਈਆਂ। ਭਾਵੇਂ ਮੈਂ ਉਦੋਂ ਆਜ਼ਾਦ ਖੜਾ ਹੋਇਆ ਦੋ ਹਜ਼ਾਰ ਦੋ 'ਚ ਜਾਂ ਸਤਾਰਾਂ 'ਚ ਜਾਂ ਬਾਰਾਂ 'ਚ ਆ, ਠੀਕ ਆ, ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣਗੀਆਂ, ਪਰ ਤੁਹਾਡੇ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਸੀ। ਇਹ ਪਾਰਟੀਆਂ ਦੇ ਗਲਤ ਫੈਸਲੇ ਹੋਣ ਕਾਰਨ ਕਰਕੇ ਤੇ ਕਈ ਗੱਲਾਂ ਤੋਂ ਆਪਾਂ ਰਹਿ ਗਏ, ਪਰ ਫੇਰ ਵੀ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਵੋਟ ਇਸ ਹਲਕੇ ਨੇ ਬੜੀ ਵੱਡੀ ਗਿਣਤੀ ਦੇ ਨਾਲ ਵੋਟਾਂ ਪਾਈਆਂ। ਮੇਰਾ ਸਿਰ ਝੁਕਦਾ ਤੁਹਾਡੇ ਅੱਗੇ। ਆ ਸਾਡੀਆਂ ਮਾਵਾਂ ਬੈਠੀਆਂ ਨੇ, ਸਾਡੀਆਂ ਭੈਣਾਂ ਬੈਠੀਆਂ ਨੇ, ਆ ਜਿੰਨੇ ਨੌਜਵਾਨ ਆਗੂ ਨੇ। ਦੇਖੋ, ਇਹ ਇਲੈਕਸ਼ਨ ਅਜਿਹਾ ਇਲੈਕਸ਼ਨ ਆ ਕਿ ਇਸ ਇਲੈਕਸ਼ਨ ਦੇ ਵਿੱਚ ਇਹ ਜਿਹੜੀ ਸਤਾਈ ਦਾ ਮੁੱਢ ਆ ਉਹ ਵੱਜਣਾ। ਔਰ ਜਿੱਥੋਂ ਤੱਕ ਮੈਂ ਸਮਝਦਾ, ਜਿਹੜੇ ਚਾਅ ਨਾਲ ਤੁਸੀਂ ਵੋਟਾਂ ਪਾਈਆਂ ਸੀ, ਅੱਜ ਜੇ ਮੈਂ ਕੰਮਾਂ ਦੀ ਗਿਣਤੀ, ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਣ ਲੱਗ ਜਾਵਾਂ ਤੇ ਉਹ ਵੀ ਮੇਰਾ ਖਿਆਲ ਅਣਗਿਣਤ ਆ। ਆ ਤੁਹਾਡੇ ਪਿੰਡ ਵੀ ਸ਼ਾਇਦ ਕੈਂਪ ਲੱਗਾ ਹੋਵੇ ਆ, ਜਿਵੇਂ ਕਿ ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ, ਤੁਹਾਡੀ ਆਪਣੀ ਸਰਕਾਰ ਨੇ, ਦੇਖੋ, ਦਸ ਲੱਖ ਰੁਪਏ ਦਾ ਬੀਮਾ ਹਰ ਸਾਲ, ਮੇਰੇ ਤੋਂ ਪਹਿਲਾਂ ਸ਼ਾਇਦ ਇੱਥੇ ਸਟੇਜ ਤੇ ਕਿਹਾ ਗਿਆ ਹੋਵੇ, ਇਹ ਛੋਟੀ ਗੱਲ ਨਹੀਂ। ਦਸ ਲੱਖ ਰੁਪਏ ਦਾ ਬੀਮਾ ਹਰ ਇੱਕ ਪਰਿਵਾਰ ਲਈ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਸਾਰਿਆਂ ਲਈ ਬਰਾਬਰ ਦਸ ਲੱਖ ਦਾ ਬੀਮਾ ਹਰ ਇੱਕ ਪਰਿਵਾਰ ਲਈ ਔਰ ਹਰ ਇੱਕ ਸਾਲ ਹੋਇਆ ਕਰੂਗਾ। ਜਿਹੜੇ ਕੰਮ ਕਰਾਉਣੇ ਆ ਤੁਸੀਂ, ਜਿਹੜੇ ਵੀ ਕੰਮ ਕਰਾਉਣੇ ਆ ਉਹ ਤੁਸੀਂ ਕਰਾ ਲਓ, ਪੈਸੇ ਦੀ ਕੋਈ ਕਮੀ ਨਹੀਂ। ਕੋਈ ਦਸ, ਵੀਹ, ਤੀਹ, ਚਾਲੀ, ਪੰਜਾਹ ਜਿੰਨਾ ਵੀ ਤੁਸੀਂ ਲਾਉਣੇ ਆ ਉਹ ਮੈਂ ਤੁਹਾਡੇ ਮਹਿਕਮੇ ਕੋਲ ਲਵਾ ਦਿੰਦਾ, ਜਿੰਨਾ ਚਿਰ ਤੁਹਾਡਾ ਦੂਜਾ ਮਸਲਾ ਨਹੀਂ ਹੱਲ ਹੁੰਦਾ। ਦੇਖੋ, ਜੇ ਕੰਮ ਕਰਾਂਗੇ ਤੇ ਜੇ ਤੁਸੀਂ ਮੋਤਬਰੀ ਕਰਨੀ ਆ ਤੇ ਤਾਂ ਹੀ ਇਹ ਜਨਤਾ ਕੋਲ ਜਾਓਗੇ।
ਤੇ ਫਤਵਾ ਉਦੋਂ ਹੀ ਮਿਲਣਾ ਜੇ ਤੁਸੀਂ ਕੁਝ ਕਰਕੇ ਵਿਖਾਓਗੇ। ਓਨਾ ਚਿਰ ਨਾ ਮੈਨੂੰ ਕਿਸੇ ਨੇ ਝੱਲਣਾ, ਨਾ ਕਿਸੇ ਮੋਹਤਬਰ ਨੂੰ ਝੱਲਣਾ। ਤੇ ਕੰਮ ਜਿਹੜੇ ਆ, ਕੰਮਾਂ ਦੀ ਕਸਰ ਨਹੀਂ ਰਹਿਣ ਦਿੰਦੇ। ਤੁਸੀਂ ਸਾਰਾ ਡਾਟਾ ਤਿਆਰ ਕਰ ਲਓ। ਤੁਹਾਡੇ ਕੋਲ ਐਕਸੀਅਨ ਕੱਲ ਐਸਡੀਓ ਮੇਰਾ ਖਿਆਲ ਆ ਗਿਆ ਸੀ। ਜਿਹੜੇ ਵੀ ਤੁਸੀਂ ਕੰਮ ਕਰਾਉਣੇ ਆ, ਭਾਵੇਂ ਰਸਤਿਆਂ ਦੇ ਕਰਾਉਣੇ ਆ ਜਾਂ ਹੋਰ ਵੀ ਜਿਹੜੇ ਕੋਈ ਕੰਮ ਕਰਾਉਣੇ, ਜਿਹੜੇ ਕੋਈ ਰਹਿ ਗਏ, ਜਿਹੜੇ ਤੁਸੀਂ ਸਮਝੇ, ਜਾਂ ਕੋਈ ਕਿਸੇ ਭੈਣ ਭਰਾ ਨੇ ਕੋਈ ਕੋਈ ਚੀਜ਼ ਬਣਾਉਣੀ ਆ ਇੱਥੇ, ਇਹ ਤੁਸੀਂ ਇਹ ਤੁਸੀਂ ਪਿੰਡ ਵਾਲਿਆਂ ਨੇ ਸਲਾਹ ਕਰਨੀ ਹੈ, ਕਿਉਂਕਿ ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਰੋਜ਼ ਪਿੰਡ 'ਚ ਰਹਿਣਾ, ਰੋਜ਼ ਹੀ ਤੁਹਾਨੂੰ ਕੋਈ ਨਾ ਕੋਈ ਸਵੇਰੇ ਸਵੇਰੇ ਕੋਈ ਨਾ ਕੋਈ ਕੋਈ ਕੰਮ ਕਹਿ ਕੇ ਜਾਂਦਾ। ਇਹ ਮਸਲੇ ਤੁਸੀਂ ਹੱਲ ਕਰਨੇ ਆ। ਪੈਸਿਆਂ ਦੀ ਕੋਈ ਕਮੀ ਨਹੀਂ ਆਉਣ ਦਿੰਦੇ। ਪਰ ਇੱਕ ਬੇਨਤੀ ਆ, ਦੇਖੋ ਦੂਜਿਆਂ ਵੀ ਹੁਣ ਤਕਰੀਬਨ ਡਿਕਲੇਅਰ ਕਰਤੀਆਂ ਸੀਟਾਂ, ਕਾਂਗਰਸ ਨੇ ਵੀ ਕਰਤੀ, ਬੀਜੇਪੀ ਨੇ ਵੀ ਕਰਤੀ, ਅਕਾਲੀ ਦਲ ਨੇ ਵੀ ਕਰਤੀ। ਇੱਥੇ ਗੱਲ ਕਰਨ ਡਏ ਸੀ ਅਕਾਲੀ ਦਲ ਦੀ। ਦੇਖੋ, ਜਿਹੜੀ ਪਾਰਟੀ ਦੀ ਕੋਈ ਕੋਈ ਸੋਚ ਹੀ ਨਾ ਹੋਵੇ। ਅੱਗੇ ਤੇ ਕਹਿੰਦੇ ਹੁੰਦੇ ਸੀ ਅਕਾਲੀ ਦਲ ਟਿਕਟਾਂ ਉਹਨਾਂ ਨੂੰ ਦਿੰਦਾ ਪੁਰਾਣੇ ਜਥੇਦਾਰਾਂ ਨੂੰ, ਪੁਰਾਣੇ ਜਿਨ੍ਹਾਂ ਨੇ ਘਾਲਣਾ ਘਾਲੀਆਂ ਹੋਣ, ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਹੋਣ, ਤੇ ਇੱਕ ਫਰਜ਼ੀ ਨਾਂ ਦੇ ਦਿੱਤਾ ਜਿਹੜਾ ਧਰਮੀ ਫੌਜੀ ਦਾ। ਅਕਾਲੀ ਦਲ ਨੇ ਇੱਕ ਖੇਡ ਖੇਡੀ ਆ, ਧਰਮੀ ਫੌਜੀ ਦਾ ਨਾਂ ਦੇ ਕੇ ਤੇ ਫੌਜ ਫੌਜ ਵਾਲੇ ਵੀ ਬਦਨਾਮ ਕਰਤੇ, ਜਿਹੜੇ ਧਰਮੀ ਫੌਜੀ ਉਹ ਵੀ ਬਦਨਾਮ ਕਰਤੇ। ਤੁਸੀਂ ਵੇਖੋ ਕਿੱਥੋਂ ਚੁੱਕ ਕੇ ਉਹ ਬੀਬੀ ਜੀ ਨੂੰ ਲਿਆਂਦਾ, ਮਜੀਠੇ ਹਲਕੇ ਤੋਂ। ਇਹ ਇਕੱਲਾ ਮਜੀਠਾ ਹੀ ਰਹਿ ਗਿਆ ਜਿਹੜਾ ਸਾਰਾ ਪੰਜਾਬ ਜਿਹਨੇ ਸਾਹਮਣਾ। ਮਜੀਠੇ ਹਲਕੇ ਤੋਂ ਲਿਆ ਕੇ ਤੇ ਤਰਨਤਾਰਨ ਚ ਖੜਾ ਕੀਤਾ। ਤੇ ਧਰਮੀ ਫੌਜੀ ਆਪਣੇ ਘੱਟ ਆ, ਮੇਰਾ ਖਿਆਲ ਤੁਹਾਡੇ ਪਿੰਡ 'ਚ ਹੀ ਹੋਣੇ ਆ। ਆ ਸਾਰੇ ਜ਼ਿਲ੍ਹੇ 'ਚ ਕਿੰਨੇ ਧਰਮੀ ਫੌਜੀ? ਤੇ ਮੈਨੂੰ ਧਰਮੀ ਫੌਜੀ ਦਾ ਡੈਲੀਗੇਟ ਮਿਲਿਆ, ਮੈਨੂੰ ਸਾਰੇ ਡੈਲੀਗੇਟ ਮਿਲੇ, ਦਸ ਪੰਦਰਾਂ ਵੀਹ ਜਾਣੇ ਮਿਲੇ ਆ ਧਰਮੀ ਫੌਜੀ। ਮੈਂ ਕਿਹਾ ਯਾਰ ਐਸ ਨਾਂ ਦਾ? ਆਂਦਾ ਜੀ ਅਸੀਂ ਸਾਰੀ ਸ਼ਨਾਖਤ ਕਰਕੇ ਆਏ ਆ, ਨੌ ਸੌ ਕੁਛ ਧਰਮੀ ਫੌਜੀ ਆ ਆਪਣੇ, ਨੌ ਸੌ ਕੁਛ। ਆਂਦਾ ਜੀ ਕਿਤੇ ਨਾਂ ਹੀ ਹੈ ਨਹੀਂਗਾ। ਵੇਖੋ, ਜਿਹੜੀ ਪਾਰਟੀ ਜਿਹੜੀ ਆਂਦੀ ਆ ਵੀ ਅਸੀਂ ਸਾਨੂੰ ਸੌ ਸਾਲ ਹੋ ਗਿਆ ਆ, ਮੈਂ ਕਿਉਂ ਛੱਡਿਆ? ਮੈਂ ਇਹਨਾਂ ਦੀਆਂ ਕਰਤੂਤਾਂ ਕਰਕੇ ਛੱਡਿਆ। ਮੈਂ ਤੇ ਘਰ ਬੈਠਾ ਸਾਂ, ਮੈਂ ਤੇ ਸਾਲ ਪਹਿਲਾਂ ਛੱਡ ਕੇ ਆਇਆ ਹਾਂ, ਇਹ ਤੇ ਪਤਾ ਨਹੀਂ ਸੀ। ਦੇਖੋ, ਜ਼ਿੰਦਗੀ ਮੌਤ ਤੇ ਕੁਦਰਤ ਦੇ ਹੱਥ ਆ। ਕਿਸੇ ਨੂੰ ਜ਼ਿੰਦਗੀ ਦੇਣੀ, ਕਿਸੇ ਨੂੰ ਇਸ ਦੁਨੀਆ ਤੋਂ ਲੈ ਜਾਣਾ, ਇਹ ਪ੍ਰਮਾਤਮਾ ਦੇ ਹੱਥ ਆ। ਤੇ ਮੈਂ ਤੇ ਸਾਲ ਪਹਿਲਾਂ ਇਹਨਾਂ ਨੂੰ ਛੱਡ ਕੇ ਆ ਗਿਆ ਸੀ। ਮੈਂ ਕਿਹਾ ਤੁਹਾਡੀਆਂ ਨੀਤੀਆਂ ਹੀ ਨਹੀਂ ਸਹੀ, ਤੁਸੀਂ ਕੰਮ ਹੀ ਇਹੋ ਜਿਹੇ ਕਰਦੇ ਆ ਜਿਹੜਾ ਰੱਬ ਵੀ ਨਹੀਂ ਤੁਹਾਨੂੰ ਮਾਫ ਕਰਦਾ। ਇਨਸਾਨ ਤੇ ਗੱਲ ਵੱਖਰੀ, ਤੁਹਾਨੂੰ ਰੱਬ ਨੇ ਵੀ ਨਹੀਂ ਮਾਫ ਕਰਨਾ। ਇਹੋ ਜਿਹੇ ਭੈੜੇ ਤੇ ਮਾੜੇ ਕੰਮ ਤੁਸੀਂ ਕਰ ਗਏ ਜੇ।
ਸੋ ਇਸ ਕਰਕੇ ਜੇ ਕਾਂਗਰਸ ਦੀ ਗੱਲ ਕਰੀਏ, ਉਹ ਉਹਨਾਂ ਵੀ ਪੰਜ ਸਾਲ ਹੁਣ ਮੇਰਾ ਖਿਆਲ ਇੱਥੇ ਕੋਈ ਵੜਿਆ ਹੀ ਨਹੀਂ ਪੰਜ ਸਾਲ ਤੁਹਾਡੇ, ਉਹ ਵੀ ਉਂਝ ਹੀ ਨਿਕਲ ਗਏ। ਦੇਖੋ, ਵੋਟ ਸੋਚ ਕੇ ਪਾਇਓ ਜ਼ਰੂਰ। ਅੱਗੇ ਵੀ ਵੋਟਾਂ ਆਪਾਂ ਕਈ ਵਾਰਾਂ ਨਾ ਜੀ ਉਹ ਹੀ ਪਾ ਦਿੰਦੇ ਆ ਵੀ ਚੱਲ ਯਾਰ ਐਤਕੀ ਇਹਨੂੰ ਪਾ ਲਈਏ, ਐਤਕੀ ਇਹਨੂੰ ਪਰਤਾ ਲਈਏ, ਐਤਕੀ।